ਯਾਰ ਜਿਹਦੇ ਲੋਕਾਂ ਦਾ ਕੋਈ ਦੀਨ ਮਾਨ ਨਹੀਂ।
ਹੂੰ।
ਜਦੋਂ ਹੁਣ ਮੰਨ ਕੇ ਚੱਲ ਵੀ ਆਪਾਂ ਵੀ ਕਹਿੰਦੇ ਸਰਕਾਰ ਨੇ ਆਹ ਨਹੀਂ ਕੀਤਾ, ਚਿੱਟਾ ਨਹੀਂ ਬੰਦ ਕੀਤਾ, ਉਹ ਨਹੀਂ ਕੀਤਾ, ਜੋ ਨਹੀਂ ਕੀਤਾ, ਤੇ ਫਿਰ ਬੰਦ ਤਾਂ ਹੀ ਹੋਣਾ ਜੇ ਕਿਸੇ ਤੇ ਸਖਤ ਕਾਰਵਾਈ। ਹੁਣ ਜੇ ਘਰ ਢਾਉਣ ਲੱਗ ਗਏ ਤਾਂ ਲੋਕ ਦੂਜੇ ਪਾਸੇ ਹੋ ਗਏ, ਕਹਿੰਦੇ ਗਰੀਬਾਂ ਦੇ ਘਰ ਢਾਉਣੇ ਆ।
ਉਹਨਾਂ ਨੇ ਗਰੀਬਾਂ ਦੇ ਘਰ।
ਹੁਣ ਇਹ ਆਪਣਾ ਤਾਂ ਕਿਸੇ ਨੇ ਢਾਇਆ ਨਹੀਂ, ਤੇਰਾ ਨਹੀਂ ਢਾਇਆ। ਆਪਣੀ ਨਿਗਾਹ 'ਚ ਕਿੰਨੇ ਬੰਦੇ ਕਿਸੇ ਦਾ ਢਾਇਆ ਬਿਨਾਂ ਮਤਲਬ ਤੋਂ? ਆਪਣੇ ਵੀ ਗਰੀਬ ਲੋਕ ਆ, ਆਪਾਂ ਵੀ ਗਰੀਬ ਆ, ਜਾਂ ਹੋਰ ਢਾਇਆ? ਕਿੱਥੇ ਕਿੱਥੇ ਐਨਕਾਊਂਟਰ ਹੋਏ ਤੇਰੇ ਵਾਹਵਾ ਯਾਦ ਆ। ਇੱਕ ਤਾਂ ਉਹ ਜਿਹਨੇ ਗ੍ਰਨੇਡ ਦੇ ਸਿੱਟਿਆ ਸੀ।
ਆਪਣੇ ਇੱਕ ਤਾਂ ਮੋਗੇ 'ਚ ਹੀ ਹੋਇਆ, ਮੈਂਬਰ ਦੇ ਘਰ ਤੇ ਗੋਲੀਆਂ ਗਾਲੀਆਂ ਚਲਾਈਆਂ ਡਾਲੇ।
ਹਾਂ, ਕਿੱਥੇ? ਹਾਂ, ਉਹਨਾਂ ਉਹਨਾਂ ਦਾ ਕਰਤਾ ਹਨਾ।
ਉਹਨਾਂ ਤੇ ਹੋਇਆ। ਇੱਕ ਯੂਟਿਊਬਰ ਸੀਗਾ ਜਲੰਧਰ ਦਾ, ਉਹਦਾ ਵੀ ਕਰਤਾ।
ਹਾਂ, ਠੀਕ ਆ,
ਇੱਕ ਇਹਨਾਂ ਨੇ ਜਵਾਕ ਜਾਗ ਵਾਹ ਕੀਤਾ ਸੀ, ਉਹ ਵੀ ਕਰਤਾ।
ਉਹ ਵੀ ਕਰਤਾ। ਠੀਕ ਆ, ਠੀਕ ਆ। ਜਾਂਦੀ ਕੰਮ ਖਿੱਚੀ ਆਉਂਦਾ ਕੰਮ ਨੂੰ ਯਾਰ।
ਹੂੰ।
ਕੁਛ ਵੀ ਰੱਖ ਲਓ, ਜਿਹੜੀ ਗੱਲ ਜੈ- ਜੈ- ਸੱਚ ਤਾਂ ਸੱਚ ਹੀ ਆ ਵੀ ਇਹੀ ਕੰਮ ਜ਼ਰੂਰੀ ਸੀ। ਜੇ ਸਖਤ ਐਕਸ਼ਨ ਲਵਾਂਗੇ ਤਾਂ ਹੀ ਹਟਣਗੇ। ਨਾਰਮਲ ਤੁਸੀਂ ਅੰਦਰ ਕਰਾਤਾ ਜੀ, ਕਿਸੇ ਨੇ ਛੁਡਾਤਾ, ਕਿਸੇ ਨੇ ਬੇਲ ਕਰਾਤੀ। ਜਿਵੇਂ ਹੁਣ ਉਹਨੇ ਅਰੋੜੇ ਨੇ ਦਿੱਤਾ ਬਿਆਨ ਵੀ ਜਿਹੜਾ ਮੈਂਬਰ, ਸਰਪੰਚ ਜਾਂ ਨੰਬਰਦਾਰ ਉਹਦੀ ਕਰਾਊਗਾ, ਉਹ ਤੇ ਵੀ ਕਾਰਵਾਈ ਹੋਣੀ ਹੈ। ਕੋਈ ਬੇਲ ਕਰਾਊਗਾ ਨਸ਼ੇ ਵਾਲੇ ਦੀ ਜਾਂ ਕਿਸੇ ਗੈਂਗਸਟਰ ਦੀ। ਸੋ ਲੋਕ ਤਾਂ ਯਾਰ ਹੁਣ ਵੀ ਉਹੀ ਗੱਲ ਵੀ ਦੋਨੇ ਪਾਸੇ ਹੁੰਦੇ ਦੰਦੇ ਲੋਕਾਂ ਦੇ, ਹਨਾ, ਵੀ ਆਹ ਨਹੀਂ ਕੀਤਾ, ਚੰਗਾ ਕਰਤਾ ਤਾਂ ਵੀ ਮਾੜਾ, ਮਾੜਾ ਕਰਤਾ। ਮੈਂ ਤਾਂ ਕਹਿੰਦਾ ਵੀ ਕਿਸੇ ਦੀ ਸੁਣੇ ਨਾ। ਭਗਵੰਤ ਮਾਨ ਨੂੰ ਇਹੀ ਕਹਿੰਦਾ ਵੀ ਜਿਹੜਾ ਤੇਰਾ ਰੂਲ ਬਣਾਇਆ ਵਾ, ਦੱਬੀ ਆ ਕੰਮ ਨੂੰ। ਚੱਲ ਕਿਸੇ ਨੂੰ ਗੁੱਸਾ ਲੱਗੇ, ਗਿਲਾ ਲੱਗੇ, ਜਿਹੜੇ ਗੈਂਗਸਟਰ ਹੁੰਦੇ ਆ ਬਾਈ, ਆਪਦਾ ਕੰਮ ਕਰਦੇ, ਜੋ ਕੰਮ ਗੇਮ ਵੱਧ ਗਈ, ਆਪਦਾ ਬਾਹਰ ਨਿਕਲ ਗਿਆ, ਉਧਰ ਨਿਕਲ ਗਏ, ਤੇ ਉੱਥੇ ਪਤਾ ਵੀ ਇੱਥੇ ਖੁੱਲੀਆਂ ਖਾਧੀਆਂ ਹੁੰਦੀਆਂ, ਉੱਥੇ ਦਿਹਾੜੀ ਕਿੱਥੇ ਹੁੰਦੀ ਆ। ਉੱਥੋਂ ਵੱਡੇ ਫੋਨ ਤੇ ਇੱਧਰ ਕੰਮ ਕਰਾਈ ਜਾਂਦੇ ਆ, ਪੈਸੇ ਬਣਾਈ ਜਾਂਦੇ ਆ। ਤੇ ਦੂਜੇ ਜਿਹੜੇ ਮਗਰ ਉੱਠਦੇ, ਉਹਨਾਂ ਨੂੰ ਵੀ ਐ ਹੁੰਦਾ ਵੀ ਆਪਾਂ ਵੀ ਯਾਰ ਐਂ ਕਰਾਂਗੇ, ਦੋ ਚਾਰ ਕਰਦੇ ਆ ਕਤਲ, ਆਪਣਾ ਨਾਂ ਬਣ ਜੂ, ਪੈਸੇ ਹੋ ਜਾਣਗੇ, ਬਾਹਰ ਨਿਕਲ ਜਾਂਗੇ, ਮਗਰ ਵਿਹਲੇ ਬੈਠੇ ਫੋਨ ਤੇ ਕੰਮ ਕਰਾਈ ਜਾਵੇਂ। ਇਹ ਗੱਲਾਂ ਤਾਂ ਸਹੀ ਆ, ਬਿਲਕੁਲ ਪਰਫੈਕਟ ਆ, ਦੱਬੀ ਆ ਮਿੱਤਰਾ ਕੰਮ। ਊਂ ਵੀ ਸਿੱਧੀ ਗੱਲ ਤਾਂ ਮੈਂ ਮੂੰਹ ਤੇ ਕਹਿਣਾ ਵੀ ਲੋਕ ਅੱਕੇ ਸੀ ਤੇਰੀ ਸਰਕਾਰ ਤੋਂ, ਵੋਟ ਤਾਂ ਤੈਨੂੰ ਕਿਸੇ ਨੇ ਪਾਉਣੀ ਨਹੀਂ ਸੀਗੀ। ਹੁਣ ਹੋ ਸਕਦਾ ਵੀ ਲੋਕ ਜਿਹੜੇ ਹੈਗੇ ਆ ਵੀ ਜਿਨ੍ਹਾਂ ਨੂੰ ਲੱਗਦਾ ਵੀ ਸਹੀ ਕੰਮ ਵਾਕਈ ਹੋ ਰਿਹਾ, ਤੇ ਜੁੜ ਜਾਣ ਤੇ ਬੱਟੇ ਫਿਰ ਸ- ਗੰਦਗੀ ਸਾਫ਼ ਹੁੰਦੀ ਆ, ਉਹ ਗਲਤ ਤਾਂ ਨਹੀਂ ਹੋ ਰਿਹਾ। ਚੱਲ ਜੇ ਯਾਰ ਨਹੀਂ ਕੰਮ ਕੀਤਾ, ਆਪਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ, ਉਹ ਮਾਰ ਢੂਆ ਤੇ ਬਹੁਤ ਜ਼ਿਆਦਾ ਬੰਦਾ ਸੇਫ ਹੀ ਨਹੀਂ ਯਾਰ। ਹੁਣ ਇਹ ਵੀ ਕਰਤਾ ਉਹਨੇ ਵੀ ਜਿਹੜੇ ਵੀ ਆ ਵਾਲੀਆਂ ਮੂਲੀਆਂ ਖੋਹਦੇ ਜਾਂ ਇਹਨਾਂ ਨੂੰ ਵੀ ਖਿੱਚ ਦੋ ਕੰਮ ਨੂੰ, ਜਾਂ ਮੋਟਰਸਾਈਕਲ ਖੋਹਦੇ, ਸਾਰਿਆਂ ਦਾ ਹੀ ਕਰਤਾ। ਸੋ ਲੈ ਵੀ ਭਗਵੰਤ ਮਾਨ, ਤੈਨੂੰ ਕਹਦਾ ਵੀ ਦੱਬੀ ਆ ਕੰਮ ਨੂੰ, ਕਿਸੇ ਦੀ ਨਾ ਸੁਣੀ, ਤੇਰਾ ਕੰਮ ਬਹੁਤ ਵਧੀਆ ਏ। ਐ ਤਾਂ ਸਾਰਾ ਕੁਝ ਚੰਗਾ ਵੀ ਨਹੀਂ ਹੁੰਦਾ, ਸਾਰਾ ਕੁਝ ਮਾੜਾ ਨੀ। ਚੱਲ ਅਸੀਂ ਸਾਨੂੰ ਕੋਈ ਸਹੂਲਤ ਨਹੀਂ ਚਾਹੀਦੀ, ਪਰ ਜਿਹੜੀ ਗੰਦਗੀ ਆ ਜਾਂ ਭ੍ਰਿਸ਼ਟਾਚਾਰ ਤੇ ਵੀ ਤੂੰ ਰੋਕ ਲਾ ਰਿਹਾ, ਇਹ ਹੁਣ ਇਸੇ ਤਰ੍ਹਾਂ ਹੀ ਚੱਲੇ। ਸਵਾਦ ਤਾਂ ਫੇਰ ਆ ਵੀ ਹੁਣ ਦੋ ਸਾਲ ਜਮਾ ਸਾਫ਼ ਕਰ ਦੇ ਤੇ ਆਪੇ ਤੈਨੂੰ ਵੋਟ ਪਾਉਣਗੇ ਲੋਕ। ਵੋਟ ਦੀ ਖਾਤਰ ਹੀ ਕਰਦਾ ਅਗਲਾ, ਸਿੱਧੀ ਗੱਲ ਆ। ਕੋਈ ਵੀ ਲੀਡਰ ਆ ਵੋਟ ਦੀ ਖਾਤਰ ਵਰਕ ਕਰਦਾ, ਤੇ ਤੈਨੂੰ ਮੰਗਣ ਦੀ ਲੋੜ ਹੀ ਨਹੀਂ ਯਾਰ। ਕੰਮ ਕਰਨੇ ਹੋਣੇ ਚਾਹੀਦੇ, ਬੰਦੇ ਆਪੇ ਜੁੜ ਜਾਂਦੇ ਆ। ਸੋ ਬਾਈ ਸਪੋਰਟ ਕਰੋ। ਹੁਣ ਜਿਨ੍ਹਾਂ ਲੋਕਾਂ ਨੂੰ ਕਿਹਾ ਵੀ ਤੁਸੀਂ ਮੈਸੇਜ ਦਿਓ ਜਾਂ ਕੋਈ ਦੱਸੋ ਤੁਹਾਡੇ ਕੋਈ ਚਿੱਟਾ ਵੇਚਦਾ, ਕੋਈ ਗਲਤ ਕੰਮ ਕਰਦਾ, ਤੁਹਾਡਾ ਕੰਮ ਆ ਸਪੋਰਟ ਕਰਨਾ ਆਪਣਾ। ਤੁਸੀਂ ਸਪੋਰਟ ਕਰੋ, ਸਰਕਾਰ ਨੇ ਨੰਬਰ ਦਿੱਤੇ ਆ, ਨੰਬਰ ਡਾਇਲ ਕਰੋ, ਤੁਹਾਡਾ ਕਿਸੇ ਦਾ ਨਾਂ ਨਹੀਂ ਆਉਂਦਾ। ਹੁਣ ਜ਼ਰੂਰੀ ਆ ਵੀ ਆਪਾਂ ਆਪਾਂ ਵੀ ਹਿੱਸੇਦਾਰ ਬਣ ਸਕਦੇ ਆ, ਆਪਣੇ ਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਉਹਨੂੰ ਆਪਾਂ ਕੀ ਪਤਾ ਆਪਣੇ ਪਿੰਡ ਕੌਣ ਕਿਵੇਂ ਆ।
ਤੇ ਆਪਣੇ ਲੋਕਾਂ ਦੀ ਸਪੋਰਟ ਕਰਨੀ, ਸਪੋਰਟ ਕਰੋ ਤੇ ਕੰਮ ਨੂੰ ਇਹਨੂੰ ਸਿਰੇ ਚਾੜੋ ਤਾਂ ਜਿਹੜਾ ਭ੍ਰਿਸ਼ਟਾਚਾਰ ਮੁਕਤ ਹੋਵੇ ਜਿੰਨਾ ਕੁ ਹੋ ਸਕਦਾ। ਐ ਤਾਂ ਹੁਣ ਪ੍ਰੋਪਰ ਤਾਂ ਹੰਡਰਡ ਹੁੰਦੇ ਨਹੀਂ ਕੁਛ ਵੀ, ਜਾਂ ਜਿੰਨੀਆਂ ਵੀ ਕੁਰੀਤੀਆਂ ਜਾਂ ਬੁਰੇ ਜਵਾਕ ਪੁੱਠੇ ਫਸ ਜਾਂਦੇ ਛੋਟੇ, ਉਹ ਵੀ ਆਪਦਾ ਸੋਚਣ ਵੀ ਯਾਰ ਸਾਡਾ ਹਾਲ ਕੀ ਹੋਊਗਾ। ਸੋ ਬਾਈ ਜੋ- ਬਾਈ ਬਣ ਕੇ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ, ਸਾਥ ਦਿਓ ਹੁਣ, ਤੇ ਜਿਹੜੇ ਇਹੋ ਜਿਹੇ ਲੋਕ ਆ ਉਹਨਾਂ ਨੂੰ ਮੂਹਰੇ ਨੰਗੇ ਕਰੋ ਤੇ ਸਰਕਾਰ ਆਪੇ ਐਕਸ਼ਨ ਲਵੇ। ਧੰਨਵਾਦ।
ਕਹਿੰਦੇ ਲਾਈਕ।
ਕਹਿੰਦਾ ਵੀ ਲਾਈਕ we please ਦੇ ਦਿਓ, ਸ਼ੇਅਰ ਵੀ ਕਰ ਦਿਓ, ਠੀਕ ਹੈ? Okay bye.